ਅੱਜ ਸਵੇਰੇ ਰਾਜਪੁਰਾ ਦੇ ਸਰਹੰਦ ਰੋਡ ਅੰਬਾਲਾ ਸਰਹੰਦ ਰੋਡ ਤੇ ਸਥਿਤ ਪਿੰਡ ਚਮਾਰੂ ਦੇ ਕੋਲ ਇੱਕ ਟੈਂਕਰ ਨੂੰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਟੈਂਕਰ ਚਾਲਕ ਤਾਂ ਵਾਲ-ਵਾਲ ਬਚ ਗਿਆ, ਮਗਰ ਉਸ ਟੈਂਕਰ ਦਾ ਕੈਬਿਨ ਬੁਰੀ ਤਰ੍ਹਾਂ ਜਲ ਗਿਆ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਰੰਤ ਰਾਜਪੁਰਾ ਦੀ ਫਾਇਰ ਬ੍ਰਿਗੇਡ ਡਿਪਾਰਟਮੈਂਟ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚੀ ਹੈ ਫਾਇਰ ਬ੍ਰਿਗੇਡ ਦੀ ਟੀਮ। ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਅੱਗ ਤੇ ਕਾਬੂ ਪਾ ਲਿਆ ਗਿਆ, ਲੇਕਿਨ ਇਸ ਹਾਦਸੇ ਦੇ ਵਿੱਚ ਟੈਂਕਰ ਦਾ ਕੈਬਿਨ ਬੁਰੀ ਤਰ੍ਹਾਂ ਜਲ ਗਿਆ। ਤੇ ਇੱਥੇ ਦੱਸਣਯੋਗ ਗੱਲ ਇਹ ਆ, ਜਿਸ ਟੈਂਕਰ ਨੂੰ ਅੱਗ ਲੱਗੀ ਸੀ ਉਸ ਦੇ ਵਿੱਚ ਤੇਲ ਭਰਿਆ ਹੋਇਆ ਸੀ। ਅੱਗ ਟੈਂਕਰ ਤੱਕ ਨਾ ਪਹੁੰਚ ਕੇ ਕੈਬਿਨ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ। ਇਸ ਮੌਕੇ ਤੇ ਟੈਂਕਰ ਦੇ ਡਰਾਈਵਰ ਜਹਿੰਦ ਖਾਨ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਅਤੇ ਦੱਸਿਆ ਕਿ ਉਹ ਟੈਂਕਰ ਦੇ ਵਿੱਚ ਤੇਲ ਭਰ ਕੇ ਆਂਧਰਾ ਪ੍ਰਦੇਸ਼ ਤੋਂ ਜੰਮੂ ਵੱਲ ਜਾ ਰਿਹਾ ਸੀ, ਤਾਂ ਉਹ ਰਾਜਪੁਰਾ ਦੇ ਪਿੰਡ ਚਮਾਰੂ ਦੇ ਕੋਲੋਂ ਲੰਘ ਰਿਹਾ ਸੀ। ਅਚਾਨਕ ਟੈਂਕਰ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ। ਉਹਨੇ ਦੱਸਿਆ ਕਿ ਜਦੋਂ ਤੱਕ ਕੁਝ ਸਮਝ ਆਉਂਦਾ, ਇਸ ਤੋਂ ਪਹਿਲਾਂ ਕੈਬਿਨ ਨੂੰ ਬੁਰੀ ਤਰ੍ਹਾਂ ਅੱਗ ਲੱਗ ਗਈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਟੈਂਕਰ ਦੇ ਡਰਾਈਵਰ ਅਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ।
ये क्या नाम है आपका?
जावेद खान।
कहाँ से आ रहा था ये ट्रक?
आंध्र प्रदेश।
कैसे आग लगी है?
एकदम चलते चलते लग, लग गई सर।
इसमें क्या है?
इसमें ऑयल है।
कहाँ कहाँ जाना था आगे?
जम्मू।
आओ, आपका नाम?
जावेद खान।
मालिकों का क्या, कौन सी कंपनी का है माल?
हनुमान ट्रांसपोर्ट।
क्या कुछ कहना चाहते हो?
कुछ भी सर, एकदम एकदम ही लगी यहाँ पे, बस दो सौ मीटर आ गई।
ठीक है।
हाँ, एकदम चलते, कोई मिस्टेक नहीं, कुछ भी नहीं, एकदम से आग लगी।
ਮੇਰਾ ਨਾਮ ਬਲਦੇਵ ਰਾਜ ਹੈ।
ਸਾਰਾ ਜਿਹੜੀ ਅੱਗ ਲੱਗੀ ਹੈ, ਕਿੱਦਾਂ ਲੱਗੀ ਹੈ ਜਾਣਕਾਰੀ ਦਿਓ।
ਇਹ ਸਾਨੂੰ ਸੂਚਨਾ ਮਿਲੀ ਸੀ ਵੀ ਆਂਧਰਾ ਪ੍ਰਦੇਸ਼ ਤੋਂ ਜੰਮੂ ਟੈਂਕਰ ਜਾ ਰਿਹਾ ਸੀ, ਅੰਬਾਲੇ ਦੇ ਰਸਤੇ 'ਚ ਚਮਾਰੂ ਪਿੰਡ ਚਮਾਰੂ ਪਿੰਡ ਕੋਲ ਫਿਰ ਟੈਂਕਰ ਨੂੰ ਅੱਗ ਲੱਗ ਗਈ ਸੀ। ਇਹ- ਇਹਦਾ ਕੈਬਨ ਸੜ ਗਿਆ, ਬਾਕੀ ਤੇਲ ਦਾ ਟੈਂਕਰ ਦਾ ਬਚਾਓ ਹੈ।
ਨਹੀਂ ਕਿ ਹੈ ਹੈ ਕੀ ਸੀਗਾ ਇਹ 'ਚ?
ਇਹਦੇ ਬਿਸਕੁਟਾਂ ਦਾ ਤੇਲ ਸੀ ਵਿੱਚ।
ਜੇ ਅੱਗ ਲੱਗ ਜਾਂਦੀ, ਕਾਫੀ ਨੁਕਸਾਨ ਹੋਣਾ ਸੀ ਇਹਦਾ ਤਾਂ।
ਇਹ ਤਾਂ ਕਾਫੀ ਨੁਕਸਾਨ ਹੋਣਾ ਸੀ। ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਤੇ ਕਾਬੂ ਕੀਤਾ ਇਹਨੂੰ।
ਕੀ ਕਹਿਣਾ ਚਾਹੁੰਦੇ ਹੋ ਇਸ ਜੇ ਡਰਾਈਵਰਾਂ ਨੂੰ ਸੰਭਾਲ ਵਾਸਤੇ?
ਵੀ ਆਪਣੀ ਸੋਚ ਸੋਚ ਸਮਝ ਕੇ ਦੇਖ ਕੇ ਗੱਡੀ ਚਲਾਓ, ਜੇ ਰਸਤੇ ਕੋਈ ਗੱਲਬਾਤ ਹੁੰਦੀ ਹੈ ਅਸੀਂ ਤਾਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਸੂਚਿਤ ਕਰੋ।
ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਕਾਂਸਟੇਬਲ ਸੁਖਵੀਰ ਸਿੰਘ।
ਸਰ, ਜਿਹੜੀ ਅੱਗ ਲੱਗੀ ਹੈ ਕੈਂਟਰ ਨੂੰ, ਕਿੱਦਾਂ ਲੱਗੀ ਹੈ ਜੀ?
ਇਹ ਅਮ, ਰਾਜਪੁਰੇ ਵੱਲ ਜਾ ਰਹੇ ਸੀ ਟਰੱਕ ਤੇ ਸ਼- ਇਹ ਅਚਾਨਕ ਅੱਗ ਲੱਗੀ ਤੇ ਡਰਾਈਵਰ ਨੇ ਤੋਂ ਉਤਰ ਕੇ ਫਿਰ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਤੇ ਅੱਗ ਨੂੰ ਸਾਂਭਿਆ ਗਿਆ।
ਤੁਹਾਨੂੰ ਕਿਹਨੇ ਸੂਚਨਾ ਦਿੱਤੀ?
ਸਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਇੱਥੇ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚ ਗਏ।
ਕੀ ਕਹਿਣਾ ਚਾਹੁੰਦੇ ਹੋ ਜੇ ਡਰਾਈਵਰ ਨੂੰ ਜੇ ਸੋਚ ਸਮਝ ਕੇ ਚਲਾਉਣਾ ਜੇ?
ਇਹ ਡਰਾਈਵਰ ਤਾਂ ਇਹਦਾ ਕੋਈ ਪਤਾ ਨਹੀਂ, ਅਚਾਨਕ ਅੱਗ ਲੱਗ ਜਾਂਦੀ ਹੈ, ਕੋਈ ਪਤਾ ਨਹੀਂ ਡਰਾਈਵਰ ਦੀ ਕੋਈ ਗਲਤੀ ਵੀ ਹੋ।
ਦੁਰਘਟਨਾ ਜੀ।
ਇਹਦਾ ਇੱਕ ਨੈਚੁਰਲ ਦੁਰਘਟਨਾ ਹੈ।